ਸਤਿ ਸ੍ਰੀ ਅਕਾਲ ਪੰਜਾਬੀਓ, ਕਿਆ ਹਾਲ ਚਾਲ ਹੈ? ਆਪਾਂ ਖੜ੍ਹੇ ਅੱਜ 6 ਲੇਨ ਭਾਰਤਮਾਲਾ 6 ਲੇਨ ਜਿਹੜਾ ਬਣ ਰਿਹਾ ਪ੍ਰੋਜੈਕਟ, ਇਹ ਉਹ ਬਣ ਰਿਹਾ ਬਈ ਟੋਲ ਪਲਾਜਾ ਪਿੰਡ ਰਾਜੋ ਮਾਜਰਾ, ਜ਼ਿਲ੍ਹਾ ਮੋਹਾਲੀ। ਤੇ ਇੱਥੇ ਬਣ ਰਿਹਾ ਟੋਲ ਪਲਾਜ਼ਾ ਬਈ ਪਿੰਡ ਰਾਜੋ ਮਾਜਰੇ ਦੇ ਵਿੱਚ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਦਿਖ ਰਿਹਾ ਪਿੰਡ ਰਾਜੋ ਮਾਜਰੇ ਦਾ। ਤੇ ਅੱਧਾ ਬਾਰਡਰ ਤੇ ਮਤਲਬ ਦੰਦੇ ਤੇ ਬਣ ਰਿਹਾ ਉਰੇ। ਤੇ ਇੱਧਰ ਮਨੌਲੀ ਦਾ ਆ ਗਿਆ ਦੰਦਾ। ਤੇ ਇੱਧਰ ਹੁੰਬੜਾ ਹੰਸਾਲਾ ਆ ਗਿਆ ਸਾਹਮਣੇ ਪਰਾਂ JCB ਦੇ ਪਰਾਂ। ਬੜਾ ਤਕੜਾ ਉੱਚਾ ਰੋਡ ਚੱਕਿਆ ਬਾਈ, ਆਹ 15-16 ਫੁੱਟ ਉੱਪਰ ਚੱਕਿਆ ਉੱਚਾ ਰੋਡ। ਤੇ ਇੱਥੇ ਜ਼ਮੀਨ ਨੂੰ ਬੜਾ ਨੁਕਸਾਨ ਹੋਣਾ, ਕਿਉਂਕਿ ਨਿਕਾਸੀ ਪਾਣੀ ਦੀ ਹੋਣੀ ਨਹੀਂ ਹੈਗੀ। 15 ਫੁੱਟ ਉੱਚਾ ਰੋਡ ਹੈ, ਇਹ ਟੋਲ ਪਲਾਜ਼ਾ ਹੋ ਰਿਹਾ ਹੈ। ਤੇ ਕੰਮ ਚੱਲ ਰਿਹਾ ਪੂਰਾ ਜ਼ੋਰਾਂ ਸ਼ੋਰਾਂ ਨਾਲ। 2027 ਤੱਕ ਕਹਿ ਰਹੇ ਕੰਪਲੀਟ ਕਰ ਦੇਣਾ ਇਹਨਾਂ ਨੇ। ਤੇ ਦੱਸਿਓ ਬਾਈ, ਆਹ ਖੜ੍ਹੀਆਂ ਮਸ਼ੀਨਾਂ। ਟੋਲ ਪਲਾਜ਼ਾ ਪਹਿਲਾਂ ਬਣਾਉਂਦੇ ਬਾਈ, ਰਸਤਾ ਹਲੇ ਬਣਿਆ ਨਹੀਂ ਹੈ, ਟੋਲ ਪਲਾਜ਼ਾ ਪਹਿਲਾਂ ਬਣ ਰਿਹਾ। ਆਹ ਦੇਖੋ ਬਾਈ ਰੋਡ, ਹਲੇ ਚੱਲ ਰਿਹਾ ਕੰਮ ਇਹਕਾ। ਪਹਿਲਾਂ ਇੱਧਰ ਸਲਿੱਪ ਰੋਡ ਨਹੀਂ ਦੇ ਰਹੇ ਤੇ ਆਹ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਫਿਰ ਰੋਡ ਦਾ ਕੰਮ ਰੋਕਿਆ ਤੇ ਹੁਣ ਸਲਿੱਪ ਰੋਡ ਦਊਂਗੇ ਇਹ, ਕਿਉਂਕਿ ਖੇਤਾਂ ਦੀ ਕ੍ਰੋਸਿੰਗ ਕੱਟ ਗਈ ਤੀ ਬਾਈ, ਜ਼ਿਮੀਂਦਾਰਾਂ ਨੂੰ ਬਹੁਤ ਔਖਾ ਹੋ ਜਾਂਦਾ ਕੰਮ। ਬਹੁਤ ਮੁਸ਼ਕਲ ਗੱਲ ਵਧੀਆ ਲੋਟ ਆਊਗਾ ਸਾਡਾ, ਕਿਉਂਕਿ ਰਸਤੇ ਬਗੈਰ ਬਹੁਤ ਔਖਾ ਤਾ ਸਲਿੱਪ ਰੋਡ ਖੇਤਾਂ ਮਾ ਜਾਣੇ ਨੂੰ। ਪਰ ਹੁਣ ਕੱਲ੍ਹ ਆਇਆ ਸੀਗਾ ਇਹਨਾਂ ਦਾ ਰੋਡ ਦਾ ਮੇਨ ਇੰਚਾਰਜ, ਉਹ ਕਹਿੰਦਾ ਅਸੀਂ 3, 3.5 ਮੀਟਰ ਰਸਤਾ ਛੱਡੂਗੇ ਜੀ, ਤੇ ਆਪਣਾ 11 ਕੁ ਫੁੱਟ ਜਾਂ 10 ਫੁੱਟ ਤਾਂ ਚੌੜਾ ਹੋ ਜਾਊਗਾ। ਚਲੋ ਟਰੈਲੀ ਟਰੈਕਟਰ ਲੰਘਦਾ ਹੋ ਜਾਊਗਾ, ਮਸ਼ੀਨ ਦਾ ਚਲੋ ਬਣਾਉਂਗੇ ਕੋਈ ਜੁਗਾੜਮੈਂਟ। ਬਾਕੀ ਰੋਡ ਦੇਖੋ ਕਿੰਨਾ ਉੱਚਾ ਜੀ। ਆਹ ਦੇਖੋ ਜੀ, ਆਹ ਸਿੰਪਲ ਰੋਡ ਹੈ ਪਹਿਲਾਂ। ਆਹ ਦੇਖੋ ਜੀ, ਇੱਦਾਂ ਧਰਤੀਆਂ ਤੇ ਕਬਜ਼ਾ ਕਰਨਾ ਇਹਨਾਂ ਨੇ ਪੰਜਾਬ ਦੀਆਂ। ਸਾਡਾ ਤਾਂ ਇਲਾਕਾ ਫਿਰ ਵੀ ਬਹੁਤ ਖੁਸ਼ਹਾਲ ਹੈ। ਇੱਥੇ ਤਾਂ ਪਾਣੀ ਬੰਬਾ, 60-70 ਫੁੱਟ ਤੇ ਬੋਰ ਹੈ। ਤੇ ਇੱਥੇ ਪਿਆਜ਼, ਆਲੂ, ਖੇਤੀ ਦੀ ਖੇਤੀ ਬਹੁਤ ਵਧੀਆ ਹੋਵਾ। ਬਾਕੀ ਦੱਸਿਓ ਬਾਈ, ਕਿੱਦਾਂ ਲੱਗਿਆ ਪ੍ਰੋਜੈਕਟ।